ਪੰਦਰਾਂ ਦੇ ਕਰੀਬ ਬੰਦੇ ਨੇ ਜਿਹੜੇ ਜੁਆਇਨ ਕੀਤੇ ਨੇ ਅੱਜ, ਤੇ ਹੋਰ ਵੀ ਇਹਨਾਂ ਦੇ ਪਿੰਡ ਤੋਂ ਮੇਰੇ ਖਿਆਲ ਦੇ ਇੱਕ ਦੋ ਦਿਨ ਦੇ ਵਿੱਚ ਬੰਦੇ ਆਉਣੇ ਨੇ। ਅਕਾਲੀ ਦਲ ਤੇ ਕਾਂਗਰਸ ਦੇ ਵਿੱਚ ਸੀ ਉਹ ਹੁਣ ਤੱਕ, ਤੇ ਉਹ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਏ ਨੇ। ਇਹ ਪਿੰਡ ਦੇ ਬੰਦਿਆਂ ਨੇ ਜੁਆਇਨਿੰਗ ਕੀਤੀ ਆ, ਦਸ ਦੇ ਕਰੀਬ ਕੁਰੜੀ ਪਿੰਡ ਤੋਂ ਬੰਦੇ ਸੀ ਜਿਹੜੇ ਜਿਨ੍ਹਾਂ ਨੇ ਜੁਆਇਨਿੰਗ ਕੀਤੀ ਆ। ਨਹੀਂ, ਕਈ ਪਿੰਡਾਂ ਦੇ ਸੀ, ਅੱਜ ਇੱਕੇ ਪਿੰਡ ਦੇ ਬੰਦਿਆਂ ਨੇ ਜੁਆਇਨਿੰਗ ਕੀਤੀ ਆ, ਦਸ ਦੇ ਕਰੀਬ ਕੁਰੜੀ ਪਿੰਡ ਤੋਂ ਬੰਦੇ ਸੀ ਜਿਹੜੇ ਜਿਨ੍ਹਾਂ ਨੇ ਜੁਆਇਨਿੰਗ ਕੀਤੀ ਆ। ਅਕਾਲੀ ਦਲ ਤੇ ਕਾਂਗਰਸ ਦੇ ਵਿੱਚ ਸੀ ਉਹ ਹੁਣ ਤੱਕ, ਤੇ ਉਹ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਏ ਨੇ। ਉਹ ਤਿੰਨ ਚਾਰ ਪੰਚ ਨੇ ਵਿੱਚ ਸਾਬਕਾ ਔਰ ਮੌਜੂਦਾ ਪੰਚ ਵੀ ਨੇ, ਤੇ ਇਹ ਸਾਰੇ ਨਾ ਜੀ ਛੱਡ ਕੇ ਆਮ ਆਦਮੀ ਪਾਰਟੀ ਦੀਆਂ ਨੀਤੀਆਂ ਨੂੰ ਦੇਖਦੇ ਹੋਏ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਏ ਆ, ਤੇ ਮੈਂ ਉਹਨਾਂ ਦਾ ਸਵਾਗਤ ਕੀਤਾ ਤੇ ਉਹਨਾਂ ਨੂੰ ਯਕੀਨ ਦਵਾਇਆ ਵੀ ਤੁਹਾਡਾ ਮਾਣ ਸਤਿਕਾਰ ਪੂਰਾ ਜਿਹੜਾ ਉਹ ਕਾਇਮ ਰੱਖਿਆ ਜਾਊਗਾ।
ਕਿੰਨੇ ਸਰ ਬੰਦੇ ਸੀਗੇ ਜਿਹੜੇ ਜੁਆਇਨ ਕੀਤੇ ਗਏ ਨੇ ਸਰ, ਤੇ ਕਾਫੀ ਟਾਈਮ ਤੋਂ ਅਕਾਲੀਆਂ ਦੇ ਵਿੱਚ ਵੀ ਕੰਮ ਕਰਦੇ ਰਹੇ ਹੈ?
ਪੰਦਰਾਂ ਦੇ ਕਰੀਬ ਬੰਦੇ ਨੇ ਜਿਹੜੇ ਜੁਆਇਨ ਕੀਤੇ ਨੇ ਅੱਜ, ਤੇ ਹੋਰ ਵੀ ਇਹਨਾਂ ਦੇ ਪਿੰਡ ਤੋਂ ਮੇਰੇ ਖਿਆਲ ਦੇ ਇੱਕ ਦੋ ਦਿਨ ਦੇ ਵਿੱਚ ਬੰਦੇ ਆਉਣੇ ਨੇ ਤੇ ਜਿਨ੍ਹਾਂ ਨੇ ਜੁਆਇਨ ਕਰਨਾ ਹੈ। ਸਾਰੇ ਲਗਾਤਾਰ ਜਾਰੀ ਆ, ਪੂਰੇ ਪੰਜਾਬ 'ਚ ਵੀ, ਮੋਹਾਲੀ ਹਲਕੇ ਦੇ ਵਿੱਚ ਵੀ ਅਲੱਗ-ਅਲੱਗ ਪਾਰਟੀਆਂ ਦੇ ਵਿੱਚੋਂ ਬੰਦੇ ਨੇ ਜਿਹੜੇ ਉਹ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋ ਰਹੇ ਨੇ। ਜਿਹੜੇ ਨਹੀਂ ਵੀ ਕਿਸੇ ਪਾਰਟੀ 'ਚ, ਉਹ ਵੀ ਆਮ ਆਦਮੀ ਪਾਰਟੀ 'ਚ ਮੈਂਬਰਸ਼ਿਪ ਲੈਣ ਲਈ ਉਤਾਵਲੇ ਹੋ ਰਹੇ ਨੇ, ਕਿਉਂਕਿ ਮੈਂ ਆਮ ਆਦਮੀ ਪਾਰਟੀ ਹੈ ਜਿਹੜੀ ਉਹ ਲੋਕਾਂ ਦੇ ਕੰਮ ਆ ਜਿਹੜੀ ਉਹ ਕਰ ਰਹੀ ਹੈ।
ਆਮ ਆਦਮੀ ਕੀ ਬਹੁਤ ਵਧੀਆ ਨੀਤੀ, ਪਰਚਾ ਨੀਤੀ ਤਾਂ ਜਮ੍ਹਾਂ ਹੀ ਨਹੀਂ ਹੈ ਜੀ, ਜਿਹੜੀ ਪਹਿਲਾਂ ਪਾਰਟੀ ਮਾ ਹੋਇਆ ਸੀ ਦੇਖੀ ਆਪਾਂ ਨੇ। ਬਿਲਕੁਲ ਵੀ ਮਨ ਤਾਂ ਲੱਗਿਆ ਨਹੀਂ ਕੋਈ ਮੋਹਾਲੀ ਇਲਾਕੇ ਮਾ ਕੋਈ ਪਰਚਾ ਹੋਊਗਾ ਕਿਸੇ 'ਤੇ। ਜੇ ਲੜਾਈ ਹੋ ਗਈ ਤਾਂ ਤਾਂ ਹੋਣਾ ਹੀ ਹੋਣਾ। ਉਹ ਤਾਂ ਬਹੁਤ ਵਧੀਆ ਕੰਮ ਹੈ ਜੀ, ਬਹੁਤ ਵਧੀਆ ਪਾਰਟੀ ਹੈ, ਬਹੁਤ ਵਧੀਆ ਨੇਤਾ ਹੈ ਸਾਡੇ ਕੁਲਵੰਤ ਸਿੰਘ ਜੀ। ਵੀ ਇਹਨਾਂ ਦੇ ਕੰਮਾਂ ਨੂੰ ਦੇਖ ਕੇ, ਇਹਨਾਂ ਦੀ ਨੀਤੀ ਦੇਖ ਕੇ ਸਭ ਨੂੰ।
ਅੱਗੇ ਸਰਪੰਚੀ ਦੀਆਂ ਇਲੈਕਸ਼ਨਾਂ ਆ ਰਹੀਆਂ ਨੇ, ਉਹਨੂੰ ਲੈ ਕੇ ਤਿਆਰੀ ਵਧੀਆ ਕੁਝ ਲੋਕਾਂ ਨੂੰ ਨਾਲ ਜੋੜਨ ਦੀ ਜਾਂ ਲੋਕਾਂ ਦਾ ਰੁਝਾਨ ਕਿੱਧਰ ਨੂੰ ਦੇਖ ਰਹੇ ਹੋ?
ਲੋਕਾਂ ਦਾ ਤਾਂ ਰੁਝਾਨ ਆਮ ਆਦਮੀ ਕੰਨੀ ਹੋਇਆ ਜੀ, ਆਮ ਆਦਮੀ ਦਾ ਸਰਪੰਚ ਬਣਨੇ ਟੋਟਲੇ।
ਦੂਜੀ ਪਾਰਟੀਆਂ ਦਾ ਨਹੀਂ ਹੈ ਕਿ?
ਦੂਜੀਆਂ ਦਾ ਜੇ ਪਰਚਾ ਨਹੀਂ ਤੇ ਜੀ ਪਹਿਲਾਂ ਤਾਂ ਦਾ।
ਕਹਿੰਦੇ ਕੱਟੜ ਪਾਰਟੀਆਂ ਬੈਠੀਆਂ ਨੇ ਪਿੰਡਾਂ ਦੇ ਵਿੱਚ ਤਾਂ ਕਹਿੰਦੇ
ਹਾਂ, ਕੁਛ ਨਹੀਂ ਰਿਹਾ ਜੀ, ਖਤਮ ਹੈ ਖੇਲ।
ਖਤਮ ਕੰਮ।
ਜਿਹੜੇ ਕੱਟੜ ਵੀ ਸੀ ਨਾ ਜੀ, ਉਹ ਅੰਦਰੋਂ ਆਮ ਆਦਮੀ ਪਾਰਟੀ ਦੇ ਨਾਲ ਹੀ ਨੇ। ਇਹ ਵੀ ਗੱਲ ਆ ਨਾਲ ਥੋੜ੍ਹਾ ਉਹਨੂੰ ਲੱਗਦਾ ਵੀ ਹੁਣ ਤਾਂ ਵਿਚਾਰੇ ਆ ਨਹੀਂ ਸਕਦੇ, ਇਸ ਕਰਕੇ ਜਿਹੜੇ ਕੱਟੜ ਵੀ ਸੀ ਨਾ ਜੀ, ਉਹਨਾਂ ਨੂੰ ਪਤਾ ਚੱਲ ਗਿਆ ਵੀ ਯਾਰ ਇਹ ਸ਼ਾਂਤੀ ਪੂਰਵਕ ਰਾਜ ਕਰਨ ਵਾਲੀ ਪਾਰਟੀ ਆ ਔਰ ਕੰਮ ਵੀ ਕਰਦੀ ਆ, ਵਰਕ ਵੀ ਕਰਦੀ ਆ, ਸੇਵਾ ਵੀ ਕਰਦੀ ਆ ਲੋਕਾਂ ਦੀ ਔਰ ਲੋਕਾਂ ਦੇ ਵਿੱਚ ਵੀ ਰਹਿੰਦੀ ਹੈ। ਤੇ ਇਸ ਕਰਕੇ ਨਾ ਜੀ ਤੁਸੀਂ ਇਹ ਸਮਝ ਲਓ ਵੀ ਜਿਹੜੇ ਜਿੱਥੇ ਬੰਦੇ ਬੈਠੇ।
ਨੇ, ਉਹ ਆਮ ਆਦਮੀ ਪਾਰਟੀ ਨੂੰ ਦਿਲੋਂ ਮਦਦ ਕਰਦੇ, ਬਾਹਰੋਂ ਭਾਵੇਂ ਉਹ ਕਿਸੇ ਹੋਰ ਪਾਸੇ ਗਏ।
ਉਹ ਪਾਰਟੀਆਂ ਜੀ, ਕਾਂਗਰਸ ਔਰ ਅਕਾਲੀ ਛੱਡ ਕੇ ਆਏ ਆ ਨਾਲ। ਉਹ ਸਦੇ ਵਾਸਤੇ ਮੇਰੇ ਨਾਲ ਔਰ MLA ਸਾਹਿਬ ਨਾਲ ਚੱਲਣਾ ਚਾਹ ਰਹੇ ਹੈਗੇ। ਇਸ ਕਰਕੇ ਉਹ ਆਪਣੇ ਮਨ 'ਤੇ ਆਏ ਆ, ਨਾ ਕਿ ਧੱਕੇ 'ਤੇ ਲਿਆਣੇ। ਅਸੀਂ ਬਹੁਤ ਦਿਨਾਂ ਤੇ ਕਹਿ ਰਹੇ ਤੇ MLA ਸਾਹਿਬ ਨੂੰ ਟਾਈਮ ਨਹੀਂ ਤਾਂ ਅੱਜ ਟਾਈਮ ਲੱਗਿਆ, ਇਸ ਕਰਕੇ ਅੱਜ ਅਸੀਂ ਆ ਕੇ ਇੱਥੇ ਸ਼ਾਮਲ ਹੋਏ। ਹੋਰ ਬੰਦਿਆਂ ਨੇ ਵੀ ਆਉਣਾ ਗਾ, ਉਹ ਇੱਕ ਦਿਨ ਟਾਈਮ ਫੇਰ ਰੱਖ ਕੇ ਅਸੀਂ ਫੇਰ ਪਹੁੰਚੂਗੇ ਇੱਥੇ।
ਖੁਸ਼ ਹੋ ਆਮ ਆਦਮੀ ਪਾਰਟੀ ਦੀਆਂ ਨੀਤੀਆਂ ਤੋਂ?
ਬਹੁਤ ਖੁਸ਼ ਹਾਂ ਜੀ, ਤਾਂ ਹੀ ਇਹ ਬੰਦੇ ਨਾਲ ਨਾਲ ਰਲੇ ਹੈਗੇ।
ਕੰਮ ਹੋ ਰਹੇ, ਡਿਵੈਲਪਮੈਂਟ ਹੋ ਰਹੀ ਹੈ?
ਕੰਮ ਹੋ ਰਹੇ ਆ ਜੀ, ਹਾਂਜੀ।
ਕੀ ਕਾਰਨ ਕੀ ਰਹੇ ਤੁਸੀਂ ਅਕਾਲੀ ਛੱਡ ਕੇ ਆਏ ਹੋ? ਇਹ ਕਾਰਨ ਕੀ ਰਹੇ? ਕੋਈ ਪੁੱਛ ਗਿੱਛ ਨਹੀਂ ਹੋ ਰਹੀ ਸੀ?
ਇਹ ਸਰ ਮੈਂ ਤਾਂ ਪਹਿਲੇ ਹੀ ਨਾਲ ਤਾਂ, ਮੈਂ ਵੀ ਕਾਂਗਰਸ ਛੱਡ ਕੇ ਆਇਆ ਤਾ। ਉਹ ਇਹ ਜਿਹੜੇ ਹੁਣ ਹੈਗੇ, ਜਿਹੜੇ ਪਿੰਡ ਕੇ ਕੰਮ ਦੇਖ ਕੇ, ਸਾਡੇ ਕੰਮ ਦੇਖ ਕੇ, MLA ਸਾਹਿਬ ਦੇ ਕੰਮ ਦੇਖ ਕੇ ਤਾਂ ਨਾਲ ਰਲੇ ਆ, ਆਪਣੀ ਨੀਤੀ 'ਤੇ ਰਲੇ ਆ ਨਾ, ਫਿਰ ਆਪਣੇ ਤਨ ਮਨ 'ਤੇ ਰਲੇ ਹੈਗੇ।